ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਜੋ ਪਿਛਲੇ ਸਮੇਂ ਦੌਰਾਨ ਭਾਰੀ ਮੀਂਹ ਤੇ ਆਏ ਹੜ੍ਹ ਨੇ ਲੋਕਾਂ ਦਾ ਭਾਰੀ ਜਾਨੀ ਤੇ ਮਾਲੀ ਨੁਕਸਾਨ ਕਰ ਦਿੱਤਾ ਤੇ ਉਹ ਨੁਕਸਾਨ ਦੀ ਪੂਰਤੀ ਕਰਨ ਲਈ ਲੋਕਾਂ ਨੂੰ ਲੰਬਾ ਸਮਾਂ ਜਿਹੜਾ ਲੱਗੇਗਾ, ਪਰ ਉਹਨਾਂ ਪੀੜਤਾਂ ਦੀ ਮਦਦ ਕਰਨ ਵਾਸਤੇ ਪੰਜਾਬ ਸਰਕਾਰ, ਸਮਾਜ ਸੇਵੀ ਸੰਸਥਾਵਾਂ ਤੇ ਹੋਰ ਸਮਾਜ ਸੇਵੀ ਆਗੂਆਂ ਨੇ ਪੀੜਤਾਂ ਦੀ ਮਦਦ ਕਰਨ ਵਾਸਤੇ ਇੱਕ ਵੱਡਾ ਉਪਰਾਲਾ ਕੀਤਾ ਤੇ ਸਾਡੇ ਗਾਇਕ ਵੀਰਾਂ ਨੇ ਵੀ ਕੋਈ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਰੁਪਇਆ ਦਿਲ ਖੋਲ੍ਹ ਕੇ ਜਿਹੜਾ ਦਾਨ ਕੀਤਾ। ਪਰ ਅੱਜ ਅਸੀਂ ਖੜ੍ਹੇ ਹਾਂ ਪਿੰਡ ਕਾਕੜ ਤਿਹਾੜਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਵੀ ਤੁਹਾਨੂੰ ਅੱਜ ਇੱਕ ਅਜਿਹੀ ਰੌਂਗਟੇ ਖੜ੍ਹੇ ਕਰਨ ਵਾਲੀ ਆਪਾਂ ਦਾਸਤਾਨ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇਹ ਮੀਂਹ ਦੇ ਨਾਲ ਇਸ ਘਰ ਦਾ ਜਿਹੜਾ ਭਾਰੀ ਨੁਕਸਾਨ ਹੋਇਆ। ਤੇ ਮੈਂ ਇੱਕ ਵਾਰੀ ਕੈਮਰਾਮੈਨ ਕਹੂੰਗਾ ਵੀ ਇੱਕ ਆਹ ਜਿਹੜਾ ਵਾ ਕੱਚਾ ਘਰ ਦਿਖਾਇਆ ਜਾਵੇ। ਘਰ ਦੇ ਹਾਲਾਤ ਤੁਸੀਂ ਦੇਖ ਲਓ ਕਿਵੇਂ ਪੁਰਾਣਾ ਘਰ ਆ। ਇੱਕ ਬਿਲਕੁਲ ਹੀ ਜਿਹੜਾ ਗਰੀਬ ਪਰਿਵਾਰ ਆ, ਜੇ ਅਮੀਰ ਪਰਿਵਾਰ ਹੁੰਦਾ ਤਾਂ ਸ਼ਾਇਦ ਉਹ ਆਪਣਾ ਪੱਕਾ ਘਰ ਪਾ ਕੇ ਬੈਠ ਜਾਂਦਾ। ਤੇ ਮੈਂ ਦੁਬਾਰਾ ਫੇਰ ਕੈਮਰਾਮੈਨ ਨੂੰ ਆਪਾਂ ਦਿਖਾਵਾਂਗੇ ਵੀ ਇਹ ਕੱਚਾ ਘਰ ਆ ਤੇ ਆਹ ਮੀਂਹ ਨੇ ਜਿਹੜਾ ਕਿਸ ਤਰ੍ਹਾਂ, ਲਾਈਟ ਨਹੀਂ ਆ ਰਹੀ ਪਰ ਖਤਰਾ ਅਸੀਂ ਮੁੱਲ ਲੈ ਰਹੇ ਹਾਂ, ਕਿਵੇਂ ਇਮਾਰਤ ਡਿੱਗੂ ਡਿੱਗੂ ਜਿਹੜੀ ਕਰ ਰਹੀ ਆ, ਕਿਸੇ ਸਮੇਂ ਵੀ ਡਿੱਗ ਸਕਦੀ ਆ। ਪਰ ਫਿਰ ਵੀ ਤੁਹਾਨੂੰ ਅਸੀਂ ਅੰਦਰ ਦਿਖਾ ਰਹੇ ਹਾਂ ਕਿ ਘਰ ਦੇ ਹਾਲਾਤ। ਅਸੀਂ ਤੁਹਾਨੂੰ ਦੂਜੇ ਕਮਰੇ ਵੀ ਦਿਖਾਵਾਂਗੇ। ਆਹ ਦੇਖੋ, ਇਹਦੇ ਘਰ ਦੇ ਹਾਲਾਤ ਤੁਹਾਨੂੰ ਦਿਖਾ ਦਈਏ ਅਸੀਂ। ਦੇਖੋ, ਕਿਸੇ ਤੇ ਗਰੀਬੀ ਵੀ ਨਾ ਆਵੇ ਤੇ ਜਦੋਂ ਹਾਲਾਤ ਇਦਾਂ ਦੇ ਬਣ ਜਾਂਦੇ ਆ, ਉਸ ਪਰਿਵਾਰ ਤੇ ਕੀ ਬੀਤਦੀ ਹੋਵੇਗੀ। ਆਹ ਦੇਖੋ, ਕੰਨ ਵਾਲੀ ਛੱਤ ਪਾਈ ਆ, ਭਾਰੀ ਮੀਂਹ ਨੇ ਸਾਰਾ ਕੁਝ ਤਹਿਸ ਨਹਿਸ ਕਰਕੇ ਜਿਹੜਾ ਰੱਖ ਦਿੱਤਾ। ਤੇ ਮੈਂ ਹੁਣ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਦੇਖੋ, ਗਰੀਬ ਪਰਿਵਾਰ ਇੱਕ ਪੱਲੀ ਦੀ ਝੁੱਗੀ ਬਣਾ ਕੇ ਉਹਦੇ ਵਿੱਚ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਜਿਹੜੀ ਆ ਬਸਰ ਕਰ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰ ਨੇੜੇ ਹੋ ਕੇ ਇੱਕ ਵਾਰੀ ਆਹ ਸਾਰਾ ਸਮਾਨ ਦਿਖਾ ਦੇਵੇ। ਦੇਖੋ ਕਿਸ ਤਰ੍ਹਾਂ ਪਰਿਵਾਰ ਆਪਣੀ ਜ਼ਿੰਦਗੀ, ਗੁਰਬਤ ਭਰੀ ਜ਼ਿੰਦਗੀ ਗੁਜ਼ਾਰ ਰਿਹਾ ਵਾ, ਕਿਉਂਕਿ ਦੇਖੋ ਆਹ ਜਿਹੜਾ ਉਹਨਾਂ ਦਾ ਆਹ ਮੰਜਿਆਂ ਤੇ ਵੀ ਸਮਾਨ ਜਿਹੜਾ ਪਿਆ ਵਾ। ਇਹ ਘਰ ਦੇ ਹਾਲਾਤ ਆ, ਕਿਉਂਕਿ ਮੀਂਹ ਨੇ ਜਿੱਥੇ ਆਮ ਲੋਕਾਂ ਦਾ ਭਾਰੀ ਨੁਕਸਾਨ ਕੀਤਾ ਤੇ ਉੱਥੇ ਇਸ ਪਰਿਵਾਰ ਦੇ ਨਾਲ ਵੀ ਜਿਹੜੀ ਆ ਬਹੁਤ ਜਿਹੜੀ ਮਾੜੀ ਤੇ ਬੇਹੱਦ ਇੱਕ ਦਿਲ ਨੂੰ ਝੰਜੋੜਨ ਵਾਲੀ ਜਿਹੜੀ ਆ ਇਹ ਘਟਨਾ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਵੀ ਇਹ ਪਰਿਵਾਰ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰਦਾ ਹੋਊਗਾ। ਪਹਿਲਾਂ ਹੀ ਮਕਾਨ ਕੱਚਾ ਸੀ ਤੇ ਭਾਰੀ ਮੀਂਹ ਨੇ, ਕਿਉਂਕਿ ਤੁਹਾਨੂੰ ਨਾਲ ਦਰਸ਼ਕੋ ਵੀ ਦੱਸ ਦਈਏ ਵੀ ਇਸ ਆਏ ਭਾਰੀ ਮੀਂਹ ਨੇ ਜਿੱਥੇ ਪੱਕੇ ਮਕਾਨ ਚੋਣ ਲੱਗ ਗਏ, ਉੱਥੇ ਘਰਾਂ ਦੇ ਲੈਂਟਰ ਤੱਕ ਵੀ ਜਿਹੜੇ ਚੋਣ ਲੱਗ ਗਏ। ਤੇ ਉਹਨਾਂ ਮੀਂਹ ਦੇ ਵਿੱਚ ਜਿਹੜੇ ਕੱਚੇ ਮਕਾਨਾਂ ਦਾ ਕੀ ਹਾਲ ਹੁੰਦਾ ਹੋਊਗਾ, ਇਹ ਤੁਸੀਂ ਹੀ ਅੰਦਾਜ਼ਾ ਲਾ ਲਿਆ। ਮੈਂ ਇੱਕ ਵਾਰੀ ਕੈਮਰਾਮੈਨ ਹੋਰ ਕਰੂੰਗਾ ਵੀ ਆਹ ਦੇਖੋ, ਆਹ ਸਮਾਨ ਕਿਸ ਤਰ੍ਹਾਂ ਪਰਿਵਾਰ ਦਾ ਜਿਹੜਾ ਬਾਹਰ ਪਿਆ ਵਾ। ਪਰਿਵਾਰ ਦਾ ਸਮਾਨ ਜਿਹੜਾ ਕੀਮਤੀ ਸਮਾਨ ਰੋਲਣ ਲਈ ਜਿਹੜਾ ਆਹ ਮਜਬੂਰ ਹੋ ਗਿਆ ਪਰਿਵਾਰ, ਖਰਾਬ ਹੋ ਰਿਹਾ ਸਮਾਨ। ਤੇ ਇੱਕ ਮੈਂ ਹੋਰ ਵੀ ਦਿਖਾਊਂਗਾ ਵੀ ਆਹ ਦੇਖੋ, ਇੱਕ ਇੱਧਰ ਵੀ ਦਿਖਾਇਆ ਜਾਵੇ, ਆਹ ਜਿਹੜੀ ਆ ਇਹ ਵੀ ਕਮਰਾ ਸੀ ਇਹਨਾਂ ਦਾ, ਇਹ ਵੀ ਡਿੱਗ ਪਿਆ। ਤੇ ਜਿਹੜਾ ਪਰਿਵਾਰ ਇਹ ਆਪਣੀ ਦੁੱਖ ਭਰੀ ਦਾਸਤਾਨ ਸੁਣਾਉਣ ਵਾਸਤੇ ਇਹਨਾਂ ਨੇ ਮੀਡੀਆ ਦਾ ਕੋਈ ਸਹਾਰਾ ਲਿਆ ਅੱਜ, ਤੇ ਕਿਸ ਤਰ੍ਹਾਂ ਜਿਹੜੀਆਂ ਬਾਹਰ ਰਾਤਾਂ ਕੱਟ ਰਿਹਾ ਵਾ, ਕਿਉਂਕਿ ਅੰਦਰ ਜਿਹੜੀ ਆ ਛੱਤ ਆ ਬਿਲਕੁਲ ਸੁਰੱਖਿਅਤ ਨਹੀਂ, ਕਿਸੇ ਸਮੇਂ ਵੀ ਡਿੱਗ ਸਕਦੀ ਆ। ਜਿਵੇਂ ਇਹ ਛੱਤ ਡਿੱਗ ਪਈ ਤੇ ਦੂਜਾ ਮਕਾਨ ਕੱਚਾ, ਉਹ ਕਿਸੇ ਸਮੇਂ ਵੀ ਜਿਹੜੀ ਆ ਛੱਤ ਡਿੱਗ ਸਕਦੀ ਆ। ਜਿਸ ਕਰਕੇ ਪਰਿਵਾਰ ਨੇ ਮੀਡੀਆ ਦਾ ਸਹਾਰਾ ਲਿਆ ਵੀ ਸ਼ਾਇਦ ਕੋਈ ਦਾਨੀ ਸੱਜਣ, ਕੋਈ ਸੰਸਥਾ ਜਾਂ ਪੰਜਾਬ ਸਰਕਾਰ ਦੀ ਗੱਲ ਧਿਆਨ ਚ ਆ ਜੇ ਵੀ ਇਸ ਪਰਿਵਾਰ ਦੀ ਜਿਹੜੀ ਆ ਮਦਦ ਕੀਤੀ ਜਾਵੇ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਮੈਂ ਫਿਰ ਆਪਣੇ ਚੈਨਲ ਦੇ ਰਾਹੀਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਸਮਾਜ ਸੇਵੀ ਸੰਸਥਾ ਵੱਲੋਂ, ਕਿਉਂਕਿ ਉਹਨਾਂ ਗਾਇਕ ਵੀਰਾਂ ਵੱਲੋਂ ਜਿਨ੍ਹਾਂ ਨੇ ਦਿਲ ਖੋਲ੍ਹ ਕੇ ਮਦਦ ਕੀਤੀ ਆ, ਤੁਸੀਂ ਇਸ ਪਰਿਵਾਰ ਦੀ ਵੀ ਇੱਕ ਵਾਰ ਦਾਸਤਾਨ ਆ ਕੇ ਸੁਣ ਲਵੋ ਤੇ ਇਸ ਪਰਿਵਾਰ ਦੀ ਵੀ ਜਿਹੜੀ ਮਦਦ ਕਰੋ। ਆਪਾਂ ਪਰਿਵਾਰ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਵੀ ਉਹ ਕਿਸ ਤਰ੍ਹਾਂ ਦੁੱਖਾਂ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਆ। ਤੇ ਇਹ ਦੱਸਦੇ ਆ ਵੀ ਅਸੀਂ ਰਾਤ ਨੂੰ ਗੁਆਂਢੀਆਂ ਦੇ ਘਰੇ ਜਾ ਕੇ ਰਾਤਾਂ ਰਹਿੰਦੇ ਆ, ਫੇਰ ਵੀ ਕੋਈ ਸਮਾਨ ਕੋਈ ਚੋਰ ਉਚੱਕਾ ਨਾ ਚੱਕ ਕੇ ਲੈ ਜੇ। ਸਾਡਾ ਇੱਕ ਵਿਅਕਤੀ ਇੱਥੇ ਪੈਂਦਾ ਵਾ, ਪਰ ਅਸੀਂ ਹੁਣ ਮਕਾਨ ਬਣਾਉਣ ਦੇ ਕਾਬਲ ਨਹੀਂ। ਆਪਾਂ ਪਰਿਵਾਰ ਨਾਲ ਗੱਲਬਾਤ ਕਰਾਂਗੇ ਵੀ ਆਓ ਪਰਿਵਾਰ ਕੀ ਕਹਿੰਦਾ ਵਾ। ਸਾਡੇ ਨਾਲ ਹੁਣ ਜੁੜ ਚੁੱਕੇ ਆ ਉਹ ਪੀੜਤ ਤੇ ਦੁਖੀ ਪਰਿਵਾਰ, ਜਿਨ੍ਹਾਂ ਨੇ ਇਹ ਸੋਚ ਕੇ ਮੀਡੀਆ ਦਾ ਸਹਾਰਾ ਲਿਆ ਕਿ ਸ਼ਾਇਦ ਮੀਡੀਆ ਰਾਹੀਂ ਸਾਡੀ ਜਿਹੜੀ ਗੱਲ ਪੰਜਾਬ ਸਰਕਾਰ ਤੱਕ, ਸਮਾਜ ਸੇਵੀ ਜਥੇਬੰਦੀਆਂ ਤੱਕ, ਉਹਨਾਂ ਗਾਇਕਾਂ ਵੀਰਾਂ ਤੱਕ ਪਹੁੰਚ ਜਾਵੇ ਜਿਨ੍ਹਾਂ ਨੇ ਹੜ੍ਹ ਪੀੜਤਾਂ ਵਾਸਤੇ ਦਿਲ ਖੋਲ੍ਹ ਕੇ ਮਦਦ ਕੀਤੀ ਆ, ਵੀ ਸ਼ਾਇਦ ਸਾਡੇ ਤੇ ਵੀ ਉਹ ਕਿਰਪਾ ਕਰ ਦੇਣ, ਸਾਡੇ ਤੇ ਮਿਹਰਬਾਨੀ ਕਰ ਦੇਣ। ਮੈਂ ਇੱਕ ਵਾਰੀ ਕੈਮਰਾ ਕਹੂੰਗਾ ਵੀ ਘਰ ਦੇ ਸਾਡੇ ਪਰਿਵਾਰ ਦੇ ਮੈਂਬਰ ਉਹ ਸਾਡੇ ਨਾਲ ਜੁੜ ਚੁੱਕੇ ਆ ਤੇ ਨਾਲ ਇਹਨਾਂ ਦੇ ਗੁਆਂਢੀ ਜਿਹੜੇ ਵੀਰ ਆ, ਕਿਸਾਨ ਭਰਾ ਉਹ ਵੀ ਨਾਲ ਜੁੜ ਚੁੱਕੇ ਆ, ਜਿਹੜੇ ਅੱਜ ਇਹਨਾਂ ਦੀ ਪੀੜਤਾਂ ਦੀ ਮਦਦ ਵਾਸਤੇ ਜਿਹੜੇ ਆ ਸਾਡੇ ਨਾਲ ਜੁੜ ਚੁੱਕੇ ਆ। ਇਹ ਵੀ ਆਪਣੇ ਦੋ ਸ਼ਬਦ ਕੀ ਕਹਿਣਗੇ, ਆਪਾਂ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਪਹਿਲਾਂ ਵੀ ਹੋਰ ਇੱਥੇ ਕਾਫੀ ਜਿਹੜੇ ਆ, ਜਿਹੜੇ ਨੇੜੇ ਤੇੜੇ ਦੇ ਜਿਹੜੇ ਗੁਆਂਢੀ ਆ, ਇੱਥੋਂ ਹੋ ਕੇ ਚਲੇ ਗਏ ਆ, ਕਿਉਂਕਿ ਅਸੀਂ ਥੋੜ੍ਹਾ ਲੇਟ ਹੋ ਗਏ ਸੀਗੇ, ਕਿਉਂਕਿ ਸਾਰਿਆਂ ਨੇ ਇਹ ਗੱਲ ਕਹੀ ਆ ਵੀ ਇਹ ਪਰਿਵਾਰ ਦੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਜ਼ਰੂਰ ਜਿਹੜੀ ਬਾਂਹ ਫੜੇ, ਜਿਸ ਕਰਕੇ ਇਹਨਾਂ ਦਾ ਜਿਹੜਾ ਕੀਮਤੀ ਸਮਾਨ ਬਾਹਰ ਜਿਹੜਾ ਅੱਜ ਰੁਲ ਰਿਹਾ ਵਾ ਤੇ ਅੰਦਰ ਦੀ ਜਿਹੜੀ ਇਮਾਰਤ ਸੁਰੱਖਿਅਤ ਨਹੀਂ, ਗੁਆਂਢੀਆਂ ਦੇ ਘਰੇ ਜਾ ਕੇ ਜਿਹੜੀਆਂ ਰਾਤਾਂ ਗੁਜ਼ਾਰਨ ਲਈ ਪਰਿਵਾਰ ਨੂੰ ਮਜਬੂਰ ਹੋਣਾ ਪੈ ਰਿਹਾ ਵਾ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਭੈਣ ਜੀ, ਕੀ ਨਾਮ ਤੁਹਾਡਾ?
ਪਰਮਜੀਤ ਕੌਰ।
ਪਿੰਡ ਦਰਸ਼ਕਾਂ ਨੂੰ ਦੱਸ ਦਿਓ ਕਿਹੜਾ ਜੀ।
ਕਾਕੜ ਤਿਹਾੜਾ।
ਕਾਕੜ ਤਿਹਾੜਾ। ਤਹਿਸੀਲ ਜਗਰਾਉਂ ਚ ਪੈਂਦਾ ਜੀ ਇਹ?
ਹਾਂਜੀ।
ਠੀਕ ਆ।
ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤੇ ਭੈਣ ਜੀ, ਤੁਸੀਂ ਅੱਜ ਫਿਰ ਮੀਡੀਆ ਦਾ ਸਹਾਰਾ ਲਿਆ ਵਾ ਤੇ ਕੀ ਕਹਿਣਾ ਚਾਹੁੰਦੇ ਆ ਜੀ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਗਰੀਬਾਂ ਦੀ ਮਦਦ ਕੀਤੀ ਜਾਵੇ। ਸਾਡਾ ਕਾਫੀ ਟਾਈਮ ਤੋਂ ਘਰ ਕੱਚਾ, ਵੀ ਅਸੀਂ ਗੁਜ਼ਾਰਾ ਕਰਨੇ ਆ ਰੋਟੀ ਪਾਣੀ ਦਾ, ਵੀ ਸਾਥੋਂ ਘਰ ਨਹੀਂ ਪਾਇਆ ਗਿਆ।
ਠੀਕ ਆ।
ਤੇ ਪਿਛਲੇ ਦਿਨਾਂ ਤੋਂ ਜਦੋਂ ਦਾ ਮੀਂਹ ਪੈਂਦਾ, ਸਾਡੇ ਕੋਠੇ ਪਹਿਲਾਂ ਚੋਣ ਲੱਗ ਗਏ ਸੀ, ਬਾਅਦ ਵਿੱਚ ਡਿੱਗਣ ਆਰ ਹੋ ਗਏ। ਤੇ ਜਦੋਂ ਸਾਨੂੰ ਪਤਾ ਲੱਗਾ ਰਾਤ ਨੂੰ 12 ਵਜੇ, ਫਿਰ ਅਸੀਂ 12 ਵਜੇ ਰਾਤ ਦੇ ਬਾਹਰ ਸੁੱਤੇ। ਫਿਰ ਇੱਕ ਦਿਨ ਅਸੀਂ ਚਲਦੇ ਮੀਂਹ ਦੇ ਵਿੱਚ ਸਮਾਨ ਕੱਢਾ ਬਾਹਰ ਸਾਰਾ। ਫਿਰ ਅਸੀਂ ਗਵਾਂਢੀਆਂ ਦੇ ਘਰੇ ਜਾ ਕੇ ਸੁੱਤੇ। ਤੇ ਇੱਥੇ ਨਹੀਂ ਆਏ। ਫਿਰ ਕੇ ਮੈਂ ਪੰਚਾਇਤ ਕੋਲ ਗਈ, ਸਰਪੰਚ ਕੋਲ ਗਈ, ਮੈਂਬਰਾਂ ਕੋਲ ਗਈ, ਉਹਨਾਂ ਕੋਈ ਬਾਂਹ ਨਹੀਂ ਫੜੀ। ਕਹਿੰਦੇ ਅਸੀਂ ਕਿੱਥੋਂ ਮਦਦ ਕਰੀਏ, ਜਦੋਂ ਸਾਡੀਆਂ ਪੰਜ ਵੋਟਾਂ ਨੇ, ਸਾਡੀਆਂ ਪੰਜ ਵੋਟਾਂ ਲੈਣ ਲਈ ਸਾਡਾ ਘਰ ਦਿਸਦਾ ਤੇ ਸਾਡਾ ਇਸ ਵੇਲੇ ਮੀਂਹ ਪੈਂਦਾ ਰਿਹਾ, ਸਾਡੇ ਕੋਠੇ ਚੋ ਪਏ, ਉਦੋਂ ਸਾਡਾ ਘਰ ਨਹੀਂ ਦਿਸਿਆ। ਤੇ ਉਹਨਾਂ ਨੇ, ਸਰਪੰਚ ਨੇ ਇਹ ਗੱਲ ਕਹੀ ਸੀ ਵੀ ਸਾਡੇ ਪਾਪੇ ਜੀ ਦਾ ਨਾਂ ਮਹਿਲ ਸਿੰਘ ਆ। ਕਹਿੰਦਾ ਵੀ ਮਹਿਲ ਸਿੰਘ ਦਾ ਘਰ ਨਹੀਂ ਮੈਂ ਬਣਨ ਦੇਣਾ ਪੱਕਾ।
ਕੌਣ ਕਹਿੰਦਾ ਜੀ?
ਸਰਪੰਚ ਸਿੰਘ, ਜਿੰਦਰ ਚੌਧਰੀ ਆ।
ਅੱਛਾ, ਕੀ ਨਾਮ ਉਹਦਾ?
ਜਿੰਦਰ ਚੌਧਰੀ ਆ।
ਅੱਛਾ।
ਤੇ ਪਿੰਡ ਦਾ ਮੁਖੀਆ ਸਰਪੰਚ ਆ।
ਠੀਕ ਆ।
ਤੇ ਉਹਨੇ ਮੇਰੇ ਮੂੰਹ ਤੇ ਇਹ ਗੱਲ ਕਹੀ ਸੀ ਵੀ ਮੈਂ ਇਹ ਮਹਿਲ ਸਿੰਘ ਦਾ ਘਰ ਪੱਕਾ ਨਹੀਂ ਬਣਨ ਦੇਣਾ। ਮੈਂ ਤਿੰਨ ਚਾਰ ਵਾਰੀ ਗਈ ਸੀ। ਫਿਰ ਕੇ ਮੈਂ ਇਹ ਗਈ ਸੀ ਵੀ ਜਦੋਂ ਮੈਂ ਕੋਈ ਕਦਮ ਚੱਕ ਲਿਆ ਤੇ ਮੇਰੇ ਪਿੱਛੇ ਨਾ ਤੁਰਨਾ ਤੁਸੀਂ, ਜੋ ਮੈਂ ਮਰਜ਼ੀ ਕਰਾਂ, ਜਿੱਥੇ ਮੈਂ ਮਰਜ਼ੀ ਪਹੁੰਚਾਂ। ਮੈਨੂੰ ਅੱਜ 22 ਦਿਨ ਹੋ ਗਏ ਨੇ, ਮੈਂ ਦਿਨ ਪਰ ਰਾਤ ਕਰਕੇ ਤੁਰ ਕੇ ਸਹਾਰਾ ਲੈ ਕੇ ਮੁੜ ਮੈਨੂੰ ਮੀਡੀਆ ਦਾ ਵੀ ਤੁਹਾਡਾ ਸਹਾਰਾ ਮਿਲਾ, ਉਹ ਵੀ ਮੈਨੂੰ ਜਲਾਲਾਬਾਦ ਤੋਂ ਕਿਸੇ ਨੇ ਹੈਲਪ ਕੀਤੀ ਤੇ ਮੈਂ 2 ਦਿਨ ਤੁਹਾਡਾ ਪੁੱਛਦਿਆਂ ਪੁੱਛਦਿਆਂ ਮੈਂ ਕੱਲ੍ਹ ਤੁਹਾਡੇ ਕੋਲ ਪਹੁੰਚੀ।
ਠੀਕ ਹੈ ਜੀ।
ਤੇ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਇਸ ਤਰ੍ਹਾਂ ਮੇਰਾ ਘਰ ਦਾ ਹਾਲਤ ਵੇਖਿਆ ਜਾਵੇ, ਕਿਉਂ ਸਾਡੀ ਇਹ ਸੁਣਾਈ ਹੋਵੇ ਵੀ ਸਾਡਾ ਘਰ ਬਣਨਾ ਚਾਹੀਦਾ, ਕੋਈ ਸਾਡੀ ਹੈਲਪ ਕਰੇ ਵੀ ਉਹਨਾਂ ਦਾ ਬਹੁਤ ਧੰਨਵਾਦ ਹੋਵੇਗਾ।
ਠੀਕ ਹੈ ਜੀ। ਤੇ ਤੁਹਾਡੇ ਘਰ ਵਾਲੇ ਦੀ ਪਤਾ ਲੱਗਿਆ ਜੀ ਮੌਤ ਹੋ ਚੁੱਕੀ ਆ?
ਹਾਂਜੀ, ਉਹਨਾਂ ਦੀ ਮੌਤ ਹੋ ਗਈ, 10 ਸਾਲ ਹੋ ਗਏ।
ਬੱਚੇ ਕਿੰਨੇ ਆ?
ਬੱਚੇ ਮੇਰੇ ਤਿੰਨ ਕੁੜੀਆਂ, ਇੱਕ ਮੁੰਡਾ।
ਠੀਕ ਆ।
ਹਾਂ।
ਤੇ ਭੈਣ ਜੀ, ਜਿਹੜੀ ਹੋਰ ਪਿੰਡ ਦੇ ਨਗਰ ਨਿਵਾਸੀਆਂ ਦੇ ਨਾਲ ਕੋਈ ਪਹੁੰਚ ਕੀਤੀ ਪੰਚਾਇਤ ਤੋਂ ਇਲਾਵਾ ਕੋਈ?
ਪੰਚਾਇਤ ਸਰ, ਮੈਂ 22 ਸਾਲ ਹੋ ਗਏ ਮੇਰੇ ਵਿਆਹ ਨੂੰ। 22 ਸਾਲਾਂ ਤੋਂ ਪੰਚਾਇਤ ਦੇ ਮਗਰ ਲੱਗੇ ਹੁੰਦੇ, ਕੋਈ ਗੱਲ ਨਹੀਂ ਸੁਣਦੇ।
ਹਾਂ। ਠੀਕ ਆ। ਤੇ ਹੁਣ ਤੁਸੀਂ ਸਮਾਜ ਸੇਵੀ ਜਥੇਬੰਦੀਆਂ ਤੋਂ ਜਾਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਵੀ ਅਸੀਂ ਤਿੰਨ ਘਰ ਆਂ, ਇੱਕ ਸਾਡਾ ਮਾਈ ਬਾਪੂ ਹੈ, ਇੱਕ ਮੇਰਾ ਦਿਓਰ, ਇੱਕ ਮੈਂ ਆ, ਵੀ ਸਾਨੂੰ ਕਮਰੇ ਬਣਾ ਕੇ ਦਿੱਤੇ ਜਾਣ।
ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਕੋਲ ਆਪ ਕੋਲ ਗੁੰਜਾਇਸ਼ ਕੋਈ ਨਹੀਂ, ਕਿਉਂ ਅਸੀਂ ਬੱਚੇ ਬਣਾਉਂਦੇ ਰਹੇ ਤੇ ਸਾਡੇ ਬੱਚੇ ਹੁਣ ਜਵਾਨ ਹੋ ਚੁੱਕੇ ਆ।
ਤੇ ਇੱਕ ਭੈਣ ਜੀ, ਜਿਵੇਂ ਮੀਂਹ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੇ ਪੀੜਤ ਘਰ ਆ ਜਾਂ ਕੱਚੇ ਖਾਸ ਕਰਕੇ, ਉਹਨਾਂ ਨੂੰ ਤਰਪਾਲਾਂ ਭੇਜੀਆਂ ਗਈਆਂ ਸੀ, ਤੁਹਾਨੂੰ ਤਰਪਾਲਾਂ ਮਿਲ ਗਈਆਂ ਸੀ?
ਨਹੀਂ ਸਰ, ਉਹ ਨਹੀਂ ਮਿਲੀਆਂ ਸਾਨੂੰ।
ਤੁਸੀਂ ਪਹੁੰਚ ਕੀਤੀ ਤਰਪਾਲਾਂ ਲੈਣ ਵਾਸਤੇ ਵੀ ਸ਼ਾਇਦ ਸਾਡਾ ਘਰ ਸ਼ਾਇਦ ਬਚ ਜਾਵੇ?
ਪਹੁੰਚ ਕੀਤੀ ਸੀ, ਮੇਰੇ ਦਿਓਰ ਜੀ ਗਏ ਸੀ, ਇਹਨਾਂ ਨੂੰ ਇੱਕ ਉਹ ਪਾਟੀ ਤਰਪਾਲ ਮਿਲੀ ਹੈ।
ਅੱਛਾ।
ਤੇ ਮੁੜ ਕੇ ਨਹੀਂ ਮਿਲੀ, ਆਂਦੇ ਅਸੀਂ ਤੁਹਾਨੂੰ ਕਿੱਥੋਂ ਲਿਆ ਕੇ ਦਈਏ? ਹਾਂ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪੀੜਤ ਪਰਿਵਾਰ ਨੇ ਆਪਣੀ ਜਿਹੜੀ ਦੁੱਖ ਭਰੀ ਕਹਾਣੀ ਦੱਸੀ ਆ ਤੇ ਇਹਨਾਂ ਨੇ ਨਗਰ ਦੇ ਸਰਪੰਚ ਸਾਹਿਬ ਤੇ ਵੀ ਦੋਸ਼ ਲਾਤੇ ਵੀ ਅਸੀਂ ਉਹਨਾਂ ਕੋਲ ਹੀ ਬੇਨਤੀ ਕੀਤੀ ਸੀ ਕਿ ਉਹਨਾਂ ਨੇ ਵੀ ਸਾਡੀ ਕੋਈ ਗੱਲ ਨਹੀਂ ਸੁਣੀ। ਪਰ ਮੈਂ ਆਪਣੇ ਚੈਨਲ ਰਾਹੀਂ ਨਗਰ ਦੀ ਪੰਚਾਇਤ ਨੂੰ, ਕਿਉਂਕਿ ਨਗਰ ਬਹੁਤ ਵੱਡੇ ਹੁੰਦੇ ਆ, ਦਿਲ ਵਾਲੇ ਹੁੰਦੇ, ਦਾਨੀ ਪੁਰਸ਼ ਹੁੰਦੇ ਆ, ਵੀ ਇਸ ਪਰਿਵਾਰ ਦੀ ਕਿਤੇ ਨਾ ਕਿਤੇ ਜਿਹੜੀ ਬਾਂਹ ਫੜੀ ਜਾਵੇ। ਤੇ ਸਾਡੇ ਨਾਲ ਇਹਨਾਂ ਦੇ ਜਿਹੜੇ ਗੁਆਂਢੀ ਵੀ ਜੁੜ ਚੁੱਕੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਕਿਸਾਨ ਭਰਾ ਵਾ ਸਾਡੇ ਨਾਲ, ਇਹ ਨਾਲ ਖੇਤੀਬਾੜੀ ਕਰਦੇ, ਉਹ ਵੀ ਜੁੜ ਚੁੱਕੇ ਆ। ਬਾਈ ਜੀ, ਕੀ ਨਾਮ ਤੁਹਾਡਾ?
ਅਮਨਦੀਪ ਸਿੰਘ।
ਤੇ ਤੁਹਾਡਾ ਕਿਹੜਾ ਪਿੰਡ ਆ ਜੀ?
ਕਾਕੜ ਤਿਹਾੜਾ।
ਤੁਸੀਂ ਇਹਨਾਂ ਦੇ ਬਿਲਕੁਲ ਗੁਆਂਢ ਰਹਿੰਦੇ ਹੋ?
ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੁੰਦੇ ਬਾਈ ਜੀ ਫਿਰ?
ਇਹ ਸਰ ਬੇਨਤੀ ਹੈ ਵੀ ਇੱਕ ਸਮਾਜਿਕ ਸੰਸਥਾਵਾਂ, ਜਥੇਬੰਦੀਆਂ ਨੂੰ ਤੇ ਪੰਜਾਬ ਗੌਰਮੈਂਟ ਨੂੰ ਵੀ ਇਹਨਾਂ ਦੀ ਪੀੜਤ ਪਰਿਵਾਰ ਦੀ ਮਦਦ ਕੀਤੀ ਜਾਵੇ।
ਠੀਕ ਹੈ ਜੀ। ਠੀਕ ਹੈ ਠੀਕ ਹੈ।
ਪਰਿਵਾਰ ਬਹੁਤ ਜ਼ਿਆਦਾ
ਤੇ ਬਾਈ ਜੀ, ਜਿਹੜਾ ਇਹਨਾਂ ਨੇ ਸੱਚ ਦੱਸਿਆ ਵਾ ਜਾਂ ਆਪਦੇ ਮੂੰਹੋਂ ਗੱਲ ਕੀਤੀ ਹੈ, ਇਹ ਸਹੀ ਆ?
ਸਹੀ ਹੈ ਜੀ, ਬਿਲਕੁਲ।
ਠੀਕ ਹੈ ਜੀ। ਤੇ ਤੁਹਾਨੂੰ ਲੱਗਦਾ ਫਿਰ ਕਿਤੇ ਨਾ ਕਿਤੇ ਜਿਹੜੇ ਪੰਚਾਇਤ ਕੋਲ ਪਹੁੰਚ ਕੀਤੀ ਸੀ ਨਾ, ਹਾਲਾਤ ਦੇਖ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਸੀ?
ਹਾਂਜੀ, ਬਣਦੀ ਸੀ ਮਦਦ ਕਰਨੀ।
ਠੀਕ ਹੈ ਜੀ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਗੁਰਵਿੰਦਰ ਕੌਰ ਹੈ।
ਤੁਸੀਂ ਵੀ ਇਸ ਘਰੇ ਰਹਿੰਦੇ ਹੋ?
ਹਾਂਜੀ, ਇਸੇ ਘਰੇ ਰਹੀਦਾ ਸੀ, ਇੱਥੇ ਹੀ ਸੌਂਈਦਾ।
ਅੱਛਾ।
ਹਾਂਜੀ।
ਤੇ ਕੀ ਹੋਇਆ ਕੀ, ਇਦਾਂ ਦੇ ਹਾਲਾਤ ਕਿਵੇਂ ਬਣ ਗਏ ਜੀ?
ਆ ਮੀਂਹ ਨਾਲ ਡਿੱਗ ਪਏ। ਮੇਰਾ ਘਰ ਵਾਲਾ ਉੱਥੇ ਅਜੇ ਰਾਤੀ ਵਾਹਵਾ ਨਹੀਂ ਡਿੱਗ ਗਿਆ ਕਮਰਾ। ਦਿਨੇ ਡਿੱਗ ਪਿਆ, ਜੇ ਦਿਨੇ ਰਾਤੀ ਡਿੱਗ ਪੈਂਦਾ ਤੇ ਇਹਨੇ ਮੌਤ ਇਹਦੀ ਹੋ ਥੱਲੇ ਵੀ ਆ ਜਾਣਾ ਸੀ।
ਥੱਲੇ ਵੀ ਆ ਸਕਦਾ ਸੀ। ਹਾਂ, ਹਾਂ।
ਅਸੀਂ ਸਾਡੇ ਸਾਰੇ ਜੀ, ਅਸੀਂ ਕਿੱਧਰ ਜਾਈਏ ਆ?
ਸਹੀ ਗੱਲ ਹੈ।
ਸਾਡੀ ਮਦਦ ਕੋਈ ਨਹੀਂ ਕੀਤੀ ਕਿਸੇ ਵੀ। ਵੇਖ ਤੇ ਜਦ ਵੋਟਾਂ ਲੈਣ ਆ ਜਾਂਦੇ ਨੇ, ਉਦੋਂ ਸਾਡਾ ਘਰ ਦਿਸ ਜਾਂਦਾ ਹੈ। ਜਦੋਂ ਵੋਟਾਂ ਲੈ ਕੇ ਚਲੇ ਜਾ, ਤੁਸੀਂ ਕੌਣ ਤੇ ਅਸੀਂ ਕੌਣ ਆ, ਐਵੇਂ ਕਹਿੰਦੇ ਨੇ, ਮੁੜ ਕੇ ਭੁੱਲ ਜਾਂਦੇ ਨੇ ਸਾਨੂੰ ਸਾਰੇ। ਹੈਂ, ਇਹ ਤਾਂ ਵੋਟਾਂ ਲੈਣ ਆਵਣ ਹੀ ਨਾ ਕਰਨੇ ਤੇ ਸਾਡੇ ਘਰ, ਜਦੋਂ ਸਾਡਾ ਘਰ ਹੀ ਨਹੀਂ ਹੈਗਾ ਤੇ ਲੈਣ ਕੀ ਆਉਂਦੇ ਨੇ ਇੱਥੇ? ਹੈਂ, ਲੈਣ ਵੀ ਨਾ ਆਵਣ ਕਰਨ ਵੋਟਾਂ ਸਾਡੀਆਂ। ਅਸੀਂ ਡੰਡੇ ਲੈ ਚੱਕ ਲੈਣੇ ਨਾ ਕਰਨ ਜੇ ਸਾਡੇ ਕੋਲ ਆ ਗਏ ਤਾਂ ਵੋਟਾਂ ਚ ਲੈ। ਅਸੀਂ ਬੁਰੀ ਹਾਲ ਕਰਨੀ ਅਸੀਂ। ਜੋ ਸਾਡਾ ਘਰ ਹੀ ਡਿੱਗਾ ਪਿਆ, ਉਹਦਾ ਵਹਿੰਦੇ ਨਹੀਂ, ਅੱਗੇ ਪਿੱਛੇ ਆ ਜਾਂਦੇ ਨੇ।
ਤੁਸੀਂ ਫਿਰ ਹੁਣ ਪੰਜਾਬ ਸਰਕਾਰ ਜਾਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਘਰ ਚ ਚਾਹੁੰਦੇ ਆ ਵੀ ਬਣਾ ਦੇਵਣ ਸਾਡਾ ਗਰੀਬਾਂ ਦਾ। ਵੀ ਸਾਡੇ ਵੀ ਕੁੜੀਆਂ ਵੀ ਜਵਾਨਾਂ ਨੇ। ਸਾਡੀ ਤਿੰਨ ਹੀ ਕੁੜੀਆਂ ਮੇਰੀਆਂ ਵੀ ਨੇ ਤੇ ਇੱਕ ਮੁੰਡਾ ਹੈ ਮੇਰਾ।
ਜਵਾਨ ਕੁੜੀਆਂ ਵਾ?
ਹਾਂ, ਜਵਾਨ ਕੁੜੀਆਂ ਨੇ। ਹੈਂ, ਮਦਦ ਕਰਦੇ ਹੀ ਨਹੀਂ ਕੋਈ ਸਾਡੀ। ਉਵੇਂ ਹੀ ਬੈਠੇ ਆ ਅਸੀਂ ਤਾਂ, ਕਿੰਨੇ ਦਿਨ ਹੋ ਗਏ ਨੇ, ਅਸੀਂ ਤਾਂ ਸਮਾਨ ਬਾਹਰ ਕੱਢੀ ਬੈਠੇ ਆਂ, ਨਹੀਂ ਕੋਈ ਵਹਿੰਦਾ ਨਹੀਂ ਕੋਈ ਕੁਛ। ਸਾਨੂੰ ਤਾਂ ਵੱਟਾਂ ਤੋਂ ਜਾਈਦਾ, ਵੱਟਾਂ ਤੋਂ ਡਿੱਗਦੇ ਢਹਿੰਦੇ, ਰਾਤੀ ਆਈਏ, ਦਿਨੇ ਆਈਏ, ਡਿੱਗਦੇ ਢਹਿੰਦੇ ਅਸੀਂ ਆਵੀਦਾ ਰਾਤ ਨੂੰ। ਕੋਈ ਨਹੀਂ ਸਾਡੀ ਤਾਂ ਮਦਦ ਕੀਤੀ ਕਿਸੇ ਵੀ ਸਾਨੂੰ ਤਾਂ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪੀੜਤ ਪਰਿਵਾਰ ਨੇ ਰੋ ਰੋ ਕੇ ਆਪਣੀ ਜਿਹੜੀ ਦਾਸਤਾਨ ਜਿਹੜੀ ਸੁਣਾਈ ਆ, ਤੇ ਇਹ ਪਰਿਵਾਰ ਕਿੰਨਾ ਦੁਖੀ ਹੋਵੇਗਾ, ਇਹਨਾਂ ਦੀ ਗੱਲਬਾਤ ਤੋਂ ਜਾਂ ਇਹਨਾਂ ਦੇ ਅੱਖਾਂ ਵਿੱਚੋਂ ਨਿਕਲੇ ਹੰਝੂਆਂ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਤੇ ਮੈਂ ਫਿਰ ਆਪਣੇ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਅਪੀਲ ਕਰਦਾ ਵੀ ਜਿਵੇਂ ਤੁਸੀਂ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਦਿਲ ਵਾਲੇ, ਬਹੁਤ ਵੱਡੇ ਦਾਨੀ ਪੁਰਸ਼ ਬੈਠੇ ਆ, ਕਿਉਂਕਿ ਉਹ ਅਜਿਹੇ ਪਰਿਵਾਰ ਦੀ ਮਦਦ ਕਰਨ ਵਾਸਤੇ ਤਤਪਰ ਰਹਿੰਦੇ ਆ। ਤੇ ਮੈਂ ਇੱਕ ਵਾਰ ਇਸ ਪਰਿਵਾਰ ਦਾ ਨੰਬਰ ਵੀ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਦਿੰਦਾ, ਤੁਸੀਂ ਇਸ ਪਰਿਵਾਰ ਦੇ ਨਾਲ ਖੁਦ ਹੀ ਗੱਲਬਾਤ ਕਰਕੇ ਇਸ ਘਰੇ ਆ ਕੇ ਇਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਇਹਨਾਂ ਦੀ ਤੁਸੀਂ ਮਦਦ ਕਰ ਸਕਦੇ ਆ। ਭੈਣ ਜੀ, ਆਪਣਾ ਨੰਬਰ ਦੱਸ ਦਿਓ, ਕਿੰਨਾ ਨੰਬਰ ਤੁਹਾਡਾ ਫੋਨ ਨੰਬਰ?
ਨੰਬਰ 9877141337।
ਇੱਕ ਵਾਰ ਹੋਰ ਬੋਲ ਦਿਓ ਜੀ।
9877141337।
ਠੀਕ ਆ ਜੀ। ਦਰਸ਼ਕੋ, ਇਹਨਾਂ ਨੇ ਨੰਬਰ ਤੁਹਾਨੂੰ ਬੋਲ ਕੇ ਦੱਸਤਾ, ਤੁਸੀਂ ਇਸ ਨੰਬਰ ਤੇ ਇਸ ਪਰਿਵਾਰ ਦੇ ਨਾਲ ਹੀ ਸੰਪਰਕ ਕਰਕੇ ਜੋ ਵੀ ਸੇਵਾ ਕਰਨੀ ਚਾਹੁੰਦੇ ਆ, ਤੇ ਸਾਨੂੰ ਪੂਰੀ ਉਮੀਦ ਆ, ਕਿਉਂਕਿ ਅੱਜ ਤੱਕ ਜਿਹੜੇ ਪੰਜਾਬੀ ਆ, ਵੱਡੇ ਦਾਨੀ ਦਿਲ ਵਾਲੇ ਆ, ਉਹ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜਨਗੇ। ਇਹ ਹੁਣ ਦਾਨੀ ਪੁਰਸ਼ ਬਾਂਹ ਕਦੋਂ ਫੜਦੇ ਆ, ਕਿਵੇਂ ਬਾਂਹ ਫੜਦੇ ਆ, ਕਿਸ ਤਰ੍ਹਾਂ ਇਸ ਪਰਿਵਾਰ ਦਾ ਸਹਾਰਾ ਬਣਦੇ ਆ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.
ਹੈਲੋ।
ਸਰਪੰਚ ਰਜਿੰਦਰ ਸਿੰਘ ਜੀ।
ਹਾਂਜੀ।
ਹਾਂਜੀ, ਹੋਰ ਸਰਪੰਚ ਸਾਹਿਬ ਕੀ ਹਾਲ ਨੇ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ ਜੀ।
ਪੱਤਰਕਾਰ ਮਨਜੀਤ ਬੋਲਦਾ ਜੀ ਲੀਲਾ।
ਹਾਂਜੀ।
ਹੋਰ ਕੀ ਹਾਲ ਨੇ, ਠੀਕ ਠਾਕ ਹੋ?
ਕਿਰਪਾ ਜੀ, ਕਿਰਪਾ ਜੀ, ਕਿਰਪਾ।
ਅੱਛਾ, ਮੈਂ ਨਾ ਤੁਹਾਡੇ ਪਿੰਡ ਗਿਆ ਸੀ ਕੱਲ੍ਹ। ਉਹ ਕੋਈ ਮੇਰੇ ਖਿਆਲ ਸੇਰੇ ਵਾਲੀ ਸੜਕ ਜਾਂਦੇ, ਉੱਧਰ ਨਾ ਰਾਮਾਂ ਦੇ ਘਰ ਹੈਗੇ ਆ ਕੁਛ।
ਅੱਛਾ ਜੀ। ਹਾਂਜੀ, ਹੈਗੇ ਆ ਜੀ।
ਹਾਂ ਹਾਂ ਹਾਂ, ਤੇ ਉਹਨਾਂ ਦੇ ਘਰ ਨੂੰ ਇੱਕ ਰਸਤਾ ਵੀ ਨਹੀਂ ਜਾਂਦਾ, ਵਿਚਾਰੇ ਵੱਟ ਤੋਂ ਜਾਂਦੇ ਆ। ਕੱਚਾ ਕੱਚਾ ਘਰ ਉਹਨਾਂ ਦਾ।
ਹਾਂ, ਜਾਂਦੇ ਆ ਜੀ।
ਹਾਂਜੀ ਹਾਂ।
ਹੈਗਾ, ਹਾਂਜੀ ਹੈਗਾ ਜੀ।
ਉਹਨਾਂ ਨੇ ਮੈਨੂੰ ਬੁਲਾਇਆ ਸੀ ਵੀ ਸਾਡੀ ਕੋਈ ਹੈਲਪ ਹੋ ਜਾਵੇ, ਤੇ ਉਹਨਾਂ ਨੇ ਤੁਹਾਡੇ 'ਤੇ ਵੀ ਦੋਸ਼ ਲਾਇਆ ਸੀ ਵੀ ਅਸੀਂ ਸਰਪੰਚ ਸਾਹਿਬ ਨੂੰ ਦੱਸਿਆ ਸੀਗਾ ਵੀ ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ।
ਸਾਡੇ ਕੋਲ ਨਾ ਉਹਦਾ ਸਟੇਅ ਪਿਆ ਜੀ, ਉਹਨਾਂ ਦੇ ਕੇਸ ਚੱਲਦਾ ਉਹ ਥਾਂ 'ਤੇ।
ਓਕੇ।
ਹਾਂਜੀ, ਤੁਹਾਨੂੰ ਨਾ ਦਿਖਾ ਦੂੰ, ਮੇਰੇ ਕੋਲ ਹਜੇ ਮੇਰੇ ਖਿਆਲ ਪਿਆ ਹੋਊਗਾ, ਕੌਂਕਿਆਂ ਦੀ ਪੈਲੀ ਆ ਉਹ।
ਠੀਕ ਹੈ ਜੀ।
ਉਹਦੇ ਵਿੱਚ ਨਾ ਨਜਾਇਜ਼ ਤੌਰ 'ਤੇ ਬੈਠੇ ਆ ਉਹ, ਉਹਦਾ ਕੇਸ ਚੱਲਦਾ।
ਜੀ ਜੀ।
ਹਾਂਜੀ।
ਠੀਕ ਆ, ਠੀਕ ਆ।
ਅਤੇ ਉਹ ਕਹਿੰਦੇ ਸੀਗੇ ਵੀ ਸਾਡੇ ਉੱਥੇ ਕਮਰਾ ਪਵਾ ਕੇ ਦਿਓ, ਕਮਰੇ ਆਏ ਸੀ ਉਦੋਂ।
ਹਾਂ।
ਉਹ ਬੰਦੇ ਨਾ ਮੈਨੂੰ ਸਟੇਅ ਫੜਾ ਗਏ ਸੀਗੇ, ਉਹ ਕਹਿੰਦੇ ਵੀ ਸਾਡੇ ਉੱਤੇ ਕੇਸ ਚੱਲਦਾ ਵਾ ਪੈਲੀ 'ਤੇ।
ਠੀਕ ਆ ਜੀ।
ਅਤੇ ਕਹਿੰਦੇ ਵੀ ਅਸੀਂ ਉੱਥੇ ਪਾਉਣ ਨਹੀਂ ਦੇਣਾ। ਮੈਂ ਕਿਹਾ ਠੀਕ ਆ ਜੀ, ਤੁਸੀਂ ਉਹਨਾਂ ਨੂੰ ਕਲੀਅਰ ਕਰ ਲਓ।
ਠੀਕ ਆ, ਠੀਕ ਆ। ਤਾਂ ਕਿਉਂਕਿ ਰਸਤਾ ਵੀ ਹੈ ਨਹੀਂ, ਰਸਤਾ ਵੱਟ ਤੋਂ ਦੀ ਜਾਂਦੇ ਆ ਜੀ। ਹਾਂ।
ਹਾਂਜੀ ਹਾਂਜੀ, ਉਹ ਵੜ ਤੋਂ ਦੀ ਜਾਂਦੇ ਨੇ, ਇਸੇ ਕਰਕੇ ਰਸਤਾ ਹੈ ਨਹੀਂ। ਹਾਂਜੀ
ਕਿਉਂਕਿ ਕਾਰਨ ਕੀ ਵੀ ਇੱਕ ਜਿਹੜੀ ਘਰ ਦੀ ਹਾਲਤ ਵਾਕਈ ਜ਼ਰੂਰ ਮਾੜੀ ਆ, ਰਹਿਣਾ ਹਨਾ ਬੜਾ ਮੁਸ਼ਕਿਲ ਹੈਗਾ ਵਾ ਹਨਾ, ਬਹੁਤ ਜ਼ਿਆਦਾ ਮੁਸ਼ਕਿਲ ਹੈ ਨਾ।
ਹਾਂਜੀ ਹੈ।
ਹਾਂਜੀ ਹਾਂਜੀ, ਉਹ ਨਾ ਇਸ ਕਰਕੇ
ਕਿਉਂਕਿ ਦੇਖੋ ਪਤਾ ਹੀ ਗੱਲ ਕੀ ਸੀ, ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਸੀ, ਕਹਿੰਦੇ ਵੀ ਸਰਪੰਚ ਸਾਹਿਬ ਨੂੰ ਕਈ ਬੇਨਤੀ ਕੀਤੀ, ਸਾਡੀ ਕੋਈ ਨਹੀਂ ਸੁਣੀ, ਕਹਿੰਦੇ ਉਹ ਤਾਂ ਸਮਾਂ ਅੜਿੱਕਾ ਲਾ ਰਹੇ ਵੀ ਜੇ ਘਰ ਕੋਈ ਪਾਉਂਦਾ ਵੀ ਉਹਨਾਂ ਨੂੰ ਪਾ ਕੇ ਨਹੀਂ ਦੇਣਾਗਾ। ਤੇ ਮੇਰਾ ਪੱਤਰਕਾਰ ਨੇ ਉਹਨੇ ਅੰਦਰ ਤੇ ਸਰਪੰਚ ਸਾਹਿਬ ਤੁਹਾਡਾ ਪੱਖ ਲੈਣਾ ਜ਼ਰੂਰੀ ਸੀਗਾ ਹਨਾ, ਵੀ ਮੈਨੂੰ ਤਾਂ ਇਹ ਗੱਲ ਜਿਹੜਾ ਤੁਸੀਂ ਦੱਸਿਆ ਵਾ ਕੋਈ ਨਵੀਂ ਗੱਲ ਨਿਕਲੀ ਵਿੱਚੋਂ ਹਨਾ।
ਹਾਂਜੀ, ਨਹੀਂ ਉਹ ਮੇਰੇ ਕੋਲ ਸਟੇ ਪਿਆ ਵਾ, ਬਾਕੀ ਉਹ ਬੰਦਿਆਂ ਨਾਲ ਤੁਹਾਡੀ ਗੱਲ ਕਰਵਾ ਦਿਆਂਗੇ। ਮੈਂ ਜਿੰਨਾ ਕੋਲ ਉਹਨਾਂ ਦੀ ਪੈਲੀ ਠੇਕੇ ਤੇ ਆ।
ਠੀਕ ਆ ਜੀ।
ਉਹਨਾਂ ਨੂੰ ਤੁਹਾਡੀ ਗੱਲ ਵੀ ਕਰਵਾ ਦਿਆਂਗੇ।
ਠੀਕ ਆ ਜੀ।
ਤੇ ਹਾਂਜੀ, ਉਹ ਨਾ ਇਸੇ ਕਰਕੇ ਉੱਥੇ ਕਮਰੇ ਉਹ ਆਪ ਖੁਦ ਨਹੀਂ ਪਾ ਰਹੇ, ਤੇ ਉਹਨਾਂ ਨੇ ਨਾ ਪੈਲੀ ਹੈਗੀ ਉਹ ਤਾਂ 5-4 ਕਿੱਲੇ।
ਠੀਕ ਆ।
ਉਹਨਾਂ ਕੋਲੇ ਆਪਦੀ, ਤੇ ਉਹ ਇਸੇ ਕਰਕੇ ਨਹੀਂ ਪਾਉਂਦੇ ਵੀ ਪਤਾ ਨਹੀਂ ਕਦੋਂ ਕੇਸ ਅਸੀਂ ਹਾਰ ਗਏ ਤੇ ਸਾਨੂੰ ਉਹ ਛੱਡਣੀ ਪੈ ਜਾਏ।
ਓਕੇ।
ਹਾਂਜੀ, ਬਾਕੀ ਜੇ ਕੋਈ ਉਧਰ ਰਸਤਾ ਜਾਵੇ ਤਾਂ ਆਪਾਂ ਸਮਝ ਗਏ ਜੀ, ਰਸਤਾ ਵੀ ਕੋਈ ਨਹੀਂ, ਵੱਟ ਜਾ ਰਹੀ ਹੈ ਜੀ।
ਹੂੰ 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 ਹੂੰ।
ਹਾਂਜੀ।
ਚਲੋ ਸਰਪੰਚ ਸਾਹਿਬ, ਹੁਣ ਗੱਲ ਇਦਾਂ ਹੈਗੀ ਆ ਵੀ ਉਹਨਾਂ ਨੇ ਆਪਾਂ ਬੁਲਾਇਆ ਸੀ ਨਾ, ਉਹ ਰਹਿਣਾ ਬੜਾ ਮੁਸ਼ਕਲ ਆ, ਚਾਹੇ ਜਿੱਦਾਂ ਕੇਸ ਚੱਲਦਾ ਵਾ ਜੋ ਮਰਜ਼ੀ ਹਨਾ, ਕੱਚੇ ਘਰ ਦੇ ਵਿੱਚ ਸਮਾਨ ਬਾਹਰ ਪਿਆ ਵਾ। ਮੈਂ ਉਹ ਖਬਰ ਚਲਾਉਂਗਾ, ਮੈਂ ਤੁਹਾਡਾ ਨਾ ਨਾਲ ਹੀ ਐਂ ਪੱਖ ਚਲਾਉਂਗਾ।
ਕਿਵੇਂ ਜੀ?
ਜਿਵੇਂ ਤੁਸੀਂ ਬੋਲੇ ਆ, ਥੋੜੀ ਆਵਾਜ਼ ਰਿਕਾਰਡਿੰਗ ਆ, ਰਿਕਾਰਡਿੰਗ ਥੋੜੀ ਨਾਲ ਚਲਾਉਂਗੀ ਵੀ ਸਰਪੰਚ ਸਾਹਿਬ ਨਾਲ ਗੱਲ ਕੀਤੀ ਕਿ ਉਹਨਾਂ ਨੇ ਆਹ ਗੱਲ ਕਹੀ ਆ ਹਨਾ।
ਹਾਂਜੀ ਹਾਂਜੀ।
ਕਿਉਂਕਿ ਮੇਰਾ ਤੁਹਾਡਾ ਪੱਖ ਪਾਉਣਾ ਜ਼ਰੂਰੀ ਸੀਗਾ, ਤੁਸੀਂ ਕੋਈ ਨਵੀਂ ਗੱਲ ਦੱਸੀ ਆ ਵੀ ਅਸਲ ਕਹਾਣੀ ਆਹ ਵਾ ਨਾ।
ਹਾਂਜੀ ਹਾਂਜੀ।
ਹਾਂ ਹਾਂ, ਕਿਉਂਕਿ ਮੈਂ ਤੁਹਾਡਾ ਹੁਣ ਪੱਖ ਚਲਾਉਣਾ ਵਾ, ਤੁਸੀਂ ਕਿਰਪਾ ਕਰਕੇ ਮੈਨੂੰ ਆਪਣੀ WhatsApp ਤੇ ਫੋਟੋ ਭੇਜ ਦਿਓ ਜੀ, ਤੁਹਾਡੀਆਂ ਫੋਟੋ ਨਾਲ ਲਾ ਕੇ, ਆਪਦੀ ਨਾਲ ਲਾ ਕੇ ਤੁਹਾਡੀ ਮੈਂ ਨਾਲ ਲਾਸਟ ਤੇ ਰਿਕਾਰਡਿੰਗ ਚਲਾਉਂਗਾ।
ਠੀਕ ਹੈ ਜੀ।
ਹਾਂ ਠੀਕ ਹੈ ਜੀ, ਹਾਂਜੀ ਹਾਂਜੀ ਠੀਕ ਹੈ ਸਰਪੰਚ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਓਕੇ ਜੀ।
ਤੇ ਸਰਪੰਚ ਸਾਹਿਬ ਮੈਨੂੰ WhatsApp photo ਕਰੋ ਜੀ ਆਪਦੀ ਇਹ ਨੰਬਰ ਤੇ।
ਮੈਂ ਨਾ ਜਵਾਬ ਤੋਂ ਕਰਾਉਣਾ, ਮੈਂ ਨਾ ਤੁਹਾਨੂੰ 8-10 ਵਜੇ ਨੂੰ ਕਰ ਦੂੰਗਾ ਜੀ।
ਨਹੀਂ ਜੀ, ਲੀਡ ਵਾਲਾ ਹੋ ਜਾਣਾ ਫਿਰ ਮੈਂ ਹੋਰ ਵੀ ਕੰਮ ਹੁੰਦੇ, ਮੈਂ ਖਬਰ ਚਲਾਉਣੀ ਹੈ
ਜੀ। ਮੈਂ ਨਾ ਪੈਸੇ ਪਵਾ ਕੇ ਲਿਆਉਣਾ ਜੀ, ਤੇ ਰਾਤ ਦੇ।
ਚਲੋ ਤੁਸੀਂ ਇਦਾਂ ਕਰੋ ਫਿਰ ਥੱਲੇ ਪਤਨੀ ਹੈ ਸਰਪੰਚ ਸਾਹਿਬ?
ਹਾਂਜੀ, ਪਤਨੀ, ਹਾਂਜੀ ਹਾਂਜੀ।
ਚਲੋ ਕੋਈ ਨਾ, ਸਰਪੰਚ ਤੇ ਪਤੀ ਨਾਲ ਲਿਖ ਦਿੰਦੇ ਆਪਾਂ ਆਪਣੇ ਨਾਲ ਫੋਟੋ ਲਾ, ਕੋਈ ਗੱਲ ਨਹੀਂ।
ਠੀਕ
ਹੈ, ਚਲਾ। ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ।
ਠੀਕ ਹੈ।